ਦੇਖ ਸਕਦੇ ਹੋ ਦੋਸਤੋ, ਇਸ ਵਕਤ ਜੋ ਦੀ ਜਾ ਰਿਹਾ ਹੈ ਘੱਗਰ ਦਰਿਆ, ਘੱਗਰ ਨਦੀ ਦੇਖ ਸਕਦੇ ਹੋ ਇਹ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ?
ਕੁੱਲਰੀਆਂ ਜੀ।
ਕੀ ਨਾਮ ਹੈ, ਸ਼ੁਭ ਨਾਮ?
ਸਿਮਰਨਜੀਤ ਕੁੱਲਰੀਆਂ, ਡਿਸਟ੍ਰਿਕਟ ਮਾਨਸਾ ਜੀ।
ਮਾਨਸਾ, ਤੇ ਕਈ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੋ?
ਮੈਂਬਰ ਜ਼ਿਲ੍ਹਾ ਪ੍ਰੀਸ਼ਦ ਜੀ।
ਠੀਕ ਹੈ ਜੀ। ਇਹ ਜੋ ਆ ਦੇਖ ਰਹੇ ਹਾਂਗੇ ਪਾਣੀ ਦਾ ਪਿਛਲੇ ਸਾਲ ਬਹੁਤ ਵੱਡਾ ਨੁਕਸਾਨ ਹੋਇਆ ਹੈ, ਕੁੱਲਰੀਆਂ ਤੱਕ ਪਾਣੀ ਗਿਆ ਇਹ ਇਹਦਾ ਹੁਣ ਚਾਂਦਪੁਰੇ ਖੜਿਆ ਕਿ ਕਿਵੇਂ ਆ, ਪਾਣੀ ਘਟ ਰਿਹਾ ਕਿ ਵੱਧ ਰਿਹਾ ਹੈ?
ਇਹ ਪਿਛਲੇ ਸਾਲ ਕੱਲਾ ਕੁੱਲਰੀਆਂ ਤੱਕ ਨਹੀਂ ਜੀ, ਜਿਹੜਾ ਬਾਰਡਰ ਦੇ ਨਾਲ ਲੱਗਦਾ ਏਰੀਆ ਹੈ, ਇੱਥੋਂ ਲੈ ਕੇ ਸਰਦੂਲਗੜ੍ਹ ਦੇ ਲਾਸਟ ਪਿੰਡਾਂ ਤੱਕ ਪੰਜਾਬ ਤੇ ਹਰਿਆਣੇ ਦੇ ਜਿਹੜੇ ਪਿੰਡ ਸੀ, ਘੱਗਰ ਨੇ ਨੁਕਸਾਨ ਕੀਤਾ ਸੀ।
ਹਾਂ,
ਇੱਥੋਂ ਚਾਂਦਪੁਰਾ ਬੰਨ੍ਹ ਟੁੱਟਿਆ ਤੇ ਉਧਰ ਰੋੜਕੀ ਵਗੈਰਾ ਤਿੰਨ ਚਾਰ ਥਾਂ ਤੋਂ ਸਰਦੂਲਗੜ੍ਹ ਦੇ ਨੇੜੇ ਵੀ ਬੰਨ੍ਹ ਟੁੱਟੇ ਸੀ।
ਹਾਂ ਹਾਂ, ਰੋੜਕੀ ਟੁੱਟੇ ਸੀ।
ਪਾਣੀ ਪਿੱਛੋਂ ਹੌਲੀ ਹੌਲੀ ਵੱਧ ਰਿਹਾ ਹੈ, ਪਰ ਕੱਲ੍ਹ ਦੇ ਤਿੰਨ ਦਰਵਾਜ਼ੇ ਬਿਲਕੁਲ ਬੰਦ ਹੋ ਗਏ ਸੀ ਤੇ ਤਿੰਨਾਂ ਦੇ ਵਿੱਚ ਹਲੇ ਦਰਖਤ ਵਗੈਰਾ ਫਸਣੇ ਸ਼ੁਰੂ ਹੋ ਗਏ ਸੀ। ਉਹਦੇ ਕਰਕੇ ਪਾਣੀ ਦੀ ਡਾਫ ਲੱਗ ਗਈ ਤਾਂ ਪਾਣੀ ਪਿੱਛੇ ਵਧਣਾ ਸ਼ੁਰੂ ਹੋ ਗਿਆ ਸੀ। ਅੱਜ ਸਵੇਰੇ ਆ ਤੁਸੀਂ ਦੇਖ ਸਕਦੇ ਹੋ ਕੋਲੇ ਦਰਖਤ ਵਗੈਰਾ ਪਏ ਆ ਜਿਹੜੇ, ਇਹ ਕੱਢ ਕੇ ਸਫਾਈ ਕੀਤੀ ਹੈ। ਉਹਦੇ ਕਰਕੇ ਉਹ ਸਾਹਮਣੇ ਪਿੱਪਲ ਦਾ ਦਰਖਤ ਤੁਹਾਨੂੰ ਦੀਂਹਦਾ ਹੋਊਗਾ,
ਬਿਲਕੁਲ ਜੀ,
ਉਹ ਜਿਹੜੇ ਥੱਲੇ ਵਿਛੇ ਪਏ ਆ ਉਹਨਾਂ ਤੋਂ ਉੱਤੇ ਪਾਣੀ ਸੀ।
ਠੀਕ ਹੈ।
ਇਹ ਪੁਲ ਬੰਦ ਹੋਣ ਕਰਕੇ ਸਫਾਈ ਕਰਤੀ, ਦਰਖਤਾਂ ਕਰਕੇ ਦਰਖਤ ਫਸ ਜਾਂਦੇ ਆ, ਫਿਰ ਪਿੱਛੋਂ ਜਿਹੜੀ ਬੂਟੀ ਹੈ, ਸਰਕੰਡਾ ਵਗੈਰਾ ਆ ਕੇ ਉਹ ਸਾਰਾ ਕੁਝ ਪ੍ਰੈਸ ਹੋਈ ਜਾਂਦਾ ਨਾਲ।
ਪੁਲ ਦਰਖਤਾਂ ਕਰਕੇ ਬੰਦ ਹੋ ਗਏ ਸੀ।
ਉਹੀ ਜਦੋਂ ਪਾਣੀ ਜਿਵੇਂ ਪਿਛਲੇ ਸਾਲ ਪੁਲਾਂ ਦੀ ਸਫਾਈ ਨਹੀਂ ਹੋ ਸਕੀ, ਮੌਕੇ ਤੇ ਪੋਕਲੈਨ ਮਸ਼ੀਨ ਨਹੀਂ ਮਿਲੀ, ਪਾਣੀ ਪਿੱਛੇ ਚੜ੍ਹਨਾ ਸ਼ੁਰੂ ਹੋ ਗਿਆ, ਬੰਨ ਤੇ ਦਬਾਅ ਬਣ ਗਿਆ ਤੇ ਬੰਨ ਟੁੱਟ ਗਿਆ, ਇਸੇ ਕਰਕੇ ਨੁਕਸਾਨ ਹੋਇਆ ਸੀ।
ਇਹ ਪੁਲਾਂ ਦੀ ਸਫਾਈ ਫਿਰ ਕਰਕੇ ਜਾਣੀ ਪੈਂਦੀ ਹੈ।
ਇਹਨਾਂ ਦੀ ਪੁਲਾਂ ਦੀ ਸਫਾਈ ਕਰਨੀ ਪੈਂਦੀ ਹੈ ਜੀ। ਜਿਵੇਂ ਹੁਣ ਕੱਲ੍ਹ ਸਾਨੂੰ ਪਤਾ ਲੱਗਿਆ ਸੀ ਵੀ ਪੁਲ ਬੰਦ ਹੋ ਗਏ।
ਹਾਂ
ਮੇਰੇ ਕਹਿਣ ਦਾ ਭਾਵ ਇਹ ਆ ਵੀ ਪਾਣੀ ਪੰਚਕੂਲੇ ਹੁੰਦਾ, ਪਰ ਸਾਡੇ ਲੋਕ ਆ ਜਿਹੜੇ ਉਹਨਾਂ ਨੂੰ ਚਿੰਤਾ ਪਹਿਲਾਂ ਹੋ ਜਾਂਦੀ ਹੈ।
ਬਿਲਕੁਲ ਜੀ,
ਸਾਡੇ ਲੋਕ ਇੱਥੇ ਚੌਵੀ ਘੰਟੇ ਵਾਂਗੂ ਰਹਿੰਦੇ ਆ। ਪਹਿਲਾਂ ਰੱਸੀਆਂ ਨਾਲ ਉਤਰ ਕੇ ਇਹਦੀ ਸਫਾਈ ਕਰਦੇ ਸੀ, ਪਰ ਹੁਣ ਸਾਨੂੰ ਐਤਕੀ ਪੋਕਲੈਨ ਮਿਲ ਗਈ। ਪਿਛਲੇ ਸਾਲ ਪੋਕਲੈਨ ਮਿਲੀ, ਪਰ ਪੋਕਲੈਨ ਸਾਨੂੰ ਲੇਟ ਮਿਲੀ, ਕਿਉਂਕਿ ਚੌਦਾਂ ਤਰੀਕ ਨੂੰ ਪਾਣੀ ਸੀ ਜਿਹੜਾ ਬੰਨ੍ਹਣ ਨਾਲ ਲੱਗ ਗਿਆ ਸੀ, ਪੰਦਰਾਂ ਨੂੰ ਸਵੇਰੇ ਸਵਾ ਪੰਜ ਵਜੇ ਬੰਨ੍ਹ ਟੁੱਟੀ ਗਿਆ ਸੀ।
ਟੁੱਟ ਗਏ ਸੀ,
ਆਹ ਤੁਸੀਂ ਦੇਖ ਸਕਦੇ ਹੋ ਵੀ ਪਿੱਛੋਂ ਹੁਣ ਵੀ ਪਾਣੀ ਹੈ ਜਿਹੜਾ ਹੌਲੀ ਹੌਲੀ ਚੜ੍ਹਨਾ ਸ਼ੁਰੂ ਹੋ ਰਿਹਾ ਹੈ, ਕਿਉਂਕਿ ਜਿਹੜਾ ਇਹ ਬੂਟੀ ਹੈ, ਘਾਹ ਫੂਸ ਹੈ, ਇਹ ਇਸੇ ਕਰਕੇ ਆ ਰਿਹਾ ਹੈ ਕਿ ਪਾਣੀ ਚੜ੍ਹਨਾ ਸ਼ੁਰੂ ਹੋ ਗਿਆ।
ਪਾਣੀ ਚੜ੍ਹਨਾ ਸ਼ੁਰੂ ਹੋ ਗਿਆ।
ਪਰ ਕੁਛ ਕੁ ਸਾਡੇ ਭਰਾ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ, ਵੀਡੀਓ ਪਾ ਦਿੰਦੇ ਆ ਕਿ ਜੀ ਖਤਰੇ ਦੇ ਨਿਸ਼ਾਨ ਤੋਂ ਟੱਪ ਗਿਆ ਪਾਣੀ, ਇੰਨਾ ਪਾਣੀ ਵੱਧ ਗਿਆ। ਸੋ ਬੇਨਤੀ ਹੈ ਕਿ ਐਸੀਆਂ ਵੀਡੀਓ ਨਾ ਪਾਇਆ ਕਰੋ। ਖਤਰੇ ਵਾਲੀ ਹਲੇ ਕੋਈ ਗੱਲ ਨਹੀਂ, ਪਰ ਕੁਦਰਤ ਦਾ ਪਤਾ ਨਹੀਂ ਕਦੋਂ ਕਰੋਪ ਹੋ ਜੇ, ਚੌਕਸ ਜ਼ਰੂਰ ਰਹੀਏ ਆਪਾਂ।
ਠੀਕ ਹੈ ਜੀ। ਦੇਖ ਸਕਦੇ ਹੋ ਦੋਸਤੋ, ਬਾਈ ਕੁੱਲਰੀਆਂ ਤੋਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੱਸ ਕੇ ਗਏ ਨੇ ਵੀ ਅਸੀਂ ਰੱਸੀਆਂ ਨਾਲ ਉਤਰ ਕੇ ਵੀ ਸਫਾਈ ਇਹਦੀ ਕਰਦੇ ਰਹੇ ਹਾਂ। ਹੁਣ ਪੋਕਲੈਂਡ ਮਸ਼ੀਨ ਮਿਲ ਗਈ, ਹੁਣ ਚਲੋ ਮਸ਼ੀਨ ਉੱਪਰ ਖੜਾ ਕੇ ਵਿੱਚੋਂ ਆਹ ਦਰਖਤ ਕੱਢੇ ਨੇ। ਦੇਖ ਸਕਦੇ ਹੋ ਕਿਹੜੇ ਕਿਹੜੇ ਦਰਖਤ ਮੂਹਰੇ ਫਸ ਗਏ ਸੀਗੇ, ਇਹ ਕੱਢੇ ਨੇ ਬਾਈਆਂ ਨੇ ਦਰਖਤ। ਤੇ ਆਹ ਦੇਖੋ, ਪਰ ਪਾਣੀ ਪਿਆ ਬਹੁਤ ਜ਼ਿਆਦਾ, ਰੇਲਿੰਗ ਵੀ ਨਹੀਂ ਹੈਗੀ ਉਰੇ ਤਾਂ। ਦੇਖੋ, ਆਹ ਦੇਖੋ, ਰੇਲਿੰਗ ਵੀ ਨਹੀਂ ਹੈਗੀ, ਉੱਪਰ ਹੀ ਖੜੇ ਨੇ, ਕਦੋਂ ਵੀ ਕੋਈ ਗੇੜਾ ਖਾ ਜੇ ਹੋਰ ਰੇਲਿੰਗ ਵੀ ਜ਼ਰੂਰ ਬਣਨੀ ਚਾਹੀਦੀ ਹੈ। ਪਰ ਆਹ ਦੇਖੋ, ਜਬ ਜੇ ਕਹਦੀਏ ਦਰਖਤ ਵਗੈਰਾ ਹੋਰ ਪਿੱਛੋਂ ਪੱਟ ਕੇ ਆ ਰਿਹਾ ਪਾਣੀ। ਦੇਖੋ, ਅਸੀਂ ਤਾਂ ਲਵੇ ਨਹੀਂ ਸੀ, ਇਹਨਾਂ ਦੇ ਦੱਸਣ ਮੁਤਾਬਕ ਪਾਣੀ ਹੈ ਜਿਹੜਾ ਉਹ ਵੱਧ ਰਿਹਾ ਹੈਗਾ।